ਅਹ ਪਿਛਲੇ ਦਿਨੀ ਨੌ ਛੇ ਦੀ ਗੱਲ ਹੈ ਜੀ, ਇੱਕ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਕੀਤਾ ਗਿਆ ਥਾਣੇ ਸਮਰਾਲੇ ਵਿੱਚ। ਅਹ ਲੁਧਿਆਣਾ ਸਾਈਡ ਤੋਂ ਨੀਲੋ ਖੁਰਦ ਨੂੰ ਇੱਕ ਕਾਰ ਰਾਉਂਡ ਅਪ ਕੀਤੀ ਗਈ ਸੀ, ਅਲਟੋ ਕਾਰ, ਜਿਸ ਵਿੱਚ ਚਾਰ ਨੌਜਵਾਨ ਸਵਾਰ ਸੀਗੇ ਔਰ ਜਦੋਂ ਉਹਨਾਂ ਦੀ ਕਾਰ ਦੀ ਤਲਾਸ਼ੀ ਲਈ ਗਈ, ਉਹਨਾਂ ਦੇ ਵਿੱਚੋਂ ਪੰਜਾਹ ਗ੍ਰਾਮ ਹੈਰੋਇਨ ਦੀ ਰਿਕਵਰੀ ਕੀਤੀ ਗਈ, ਜਿਸ ਦੇ ਵਿੱਚ ਦੋ ਜਿਹੜੇ ਦੋਸ਼ੀ ਨੇ, ਜਸਪ੍ਰੀਤ ਸਿੰਘ ਪੁੱਤਰ ਪੱਪੂ ਰਾਮ, ਰਕੇਸ਼ ਗੋਇਲ ਅਹ ਪੁੱਤਰ ਸੰਜੀਵ ਕੁਮਾਰ, ਦੋਨੋਂ ਵਾਸੀ ਕਟਾਣੀ ਕਲਾਂ ਦੇ ਰਹਿਣ ਵਾਲੇ ਹਨ ਲੁਧਿਆਣਾ ਜ਼ਿਲ੍ਹੇ ਦੇ, ਤੇ ਉਹਨਾਂ ਨੂੰ ਮੌਕੇ ਤੇ ਹੀ ਕਾਬੂ ਕਰ ਕੀਤਾ ਗਿਆ, ਕਾਬੂ ਕਰਕੇ ਅਰੈਸਟ ਕੀਤਾ ਤੇ ਦੋ ਜਿਹੜੇ ਉਹ ਮੌਕੇ ਤੋਂ ਫਰਾਰ ਹੋ ਗਏ ਨੇ, ਉਹਨਾਂ ਨੂੰ ਵੀ ਅਸੀਂ ਛੇਤੀ ਕਾਬੂ ਕਰ ਲਾਂਗੇ।
ਸਰ, ਕ੍ਰਿਮੀਨਲ ਰਿਕਾਰਡ ਕੀ ਨੇ ਇਹਨਾਂ ਦੇ ਪਿਛਲੇ? ਕੁਛ ਹੈ ਇਹਨਾਂ ਦਾ ਕੀ ਹੈ ਜਾਂ ਕੁਝ ਨਹੀਂ?
ਕ੍ਰਿਮੀਨਲ ਇਹ ਤਾਂ ਅਹ, ਹਲੇ ਹੈ ਨਹੀਂ, ਇਹਨਾਂ ਦੇ ਫਸਟ ਟਾਈਮ ਨੇ ਤੇ
ਤੇ ਸਰ, ਕੀ ਮਕਸਦ ਸੀ, ਕਿੱਥੋਂ ਲੈ ਕੇ ਆਏ, ਕਿੱਥੇ ਲੈ ਕੇ ਜਾ ਰਹੇ ਸੀ, ਕੁਛ ਹੈ ਇਹਦੇ ਬਾਰੇ ਸਰ ਕੁਛ?
ਇਹ ਸਮਰਾਲੇ ਦੇ ਏਰੀਏ 'ਚ ਹੀ ਡਿਲੀਵਰ ਕਰਨ ਆਉਂਦੇ ਨੇ। ਪਹਿਲਾਂ ਵੀ ਇਹਨਾਂ ਦੇ ਪੁੱਛਗਿੱਛ ਹੈ ਵੀ ਇੱਕ ਦੋ ਵਾਰ ਪਹਿਲਾਂ ਵੀ ਇਹਨਾਂ ਡਿਲੀਵਰੀ ਕੀਤੀ ਹੈ।
ਸਰ, ਕੋਈ ਹੋਰ ਵੀ ਮਾਮਲਾ ਜਿਹੜਾ ਹੈਗਾ ਦਰਜ ਕੀਤਾ ਗਿਆ?
ਇੱਕ ਜੀ ਆਪਣਾ ਨੌ ਛੇ ਨੂੰ ਹੀ ਆਰਮਜ਼ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਲੁਧਿਆਣੇ ਅਹ, ਬੱਸ ਤੋਂ ਅਠਾਰਾਂ ਸਾਲ ਦਾ ਜਿਹੜਾ ਵਿਅਕਤੀ ਮਾਨਵ ਕੁਮਾਰ ਪੁੱਤਰ ਅਜੇ ਕੁਮਾਰ, ਇਹ ਬੱਤੀ ਬੋਰ ਦਾ ਪਿਸਟਲ ਤੇ ਦੋ ਜਿੰਦਾ ਕਾਰਤੂਸ ਲੈ ਕੇ ਚੰਡੀਗੜ੍ਹ ਵਿਖੇ ਡਿਲੀਵਰ ਕਰਨ ਜਾ ਰਿਹਾ ਸੀ ਤੇ ਜਦੋਂ ਇਹਨੂੰ ਟੇਡੋ ਨਾਕੇ ਅਸੀਂ ਦੌਰਾਨੇ ਚੈਕਿੰਗ, ਜਿਹੜੇ ਸਾਡੇ ਸਪੈਸ਼ਲ ਨਾਕਾਬੰਦੀ ਚੱਲਦੀ ਸੀ, ਜਦੋਂ ਬੱਸ ਨੂੰ ਰੋਕਿਆ ਗਿਆ ਔਰ ਇਹ ਪੁਲਿਸ ਨੂੰ ਦੇਖ ਕੇ ਸ਼ੱਕ ਪੁਲਿਸ ਨੂੰ ਦੇਖ ਕੇ ਜਦੋਂ ਹਿਰਕਣ ਲੱਗਿਆ, ਅਸੀਂ ਇਹਨੂੰ ਸ਼ੱਕ ਦੀ ਬਿਨਾਂ ਪਰ ਕਾਬੂ ਕਰਕੇ ਜਦੋਂ ਇਹਦੀ ਤਲਾਸ਼ੀ ਲਈ ਤਾਂ ਉਦੋਂ ਸਾਨੂੰ ਇਹ ਤੋਂ ਪਿਸਟਲ ਰਿਕਵਰ ਹੋਇਆ।
ਸਰ, ਇਹਦੀ ਛੋਟੀ ਉਮਰ ਹੈ ਅਠਾਰਾਂ ਸਾਲ, ਇਹ ਕੀ ਕਾਰਨ ਹੋ ਸਕਦਾ ਕਿ ਜਿਹੜਾ ਹੈ ਵੀ ਇਹ ਰਿਵਾਲਵਰ ਲਈ ਫਿਰਦਾ ਸੀ?
ਕਾਰਨ ਤਾਂ ਹਾਲੇ ਪੁੱਛਗਿੱਛ 'ਚ ਇਹੀ ਹੈ ਕਿ ਇਹ ਪੈਸੇ ਦਾ ਲਾਲਚੀ ਸੀਗਾ ਜੀ, ਦਿੱਤਾ ਗਿਆ ਇਹਨੂੰ ਤੇ ਡਿਲੀਵਰੀ ਦੇ ਹੀ ਇਹਨੂੰ ਚਾਰਜ ਜੋ ਸੀਗੇ ਉਹਨਾਂ ਨੇ ਦੇਣੇ।
ਸਰ, ਜਿੱਥੋਂ ਖਰੀਦਿਆ ਸੀ, ਕਿਹਨੂੰ ਦੇਣ ਚੱਲਿਆ ਸੀ, ਉਹਦੀ ਵੀ ਜਾਂਚ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ, ਫਰਦਰ ਇਨਵੈਸਟੀਗੇਸ਼ਨ ਉਹਦੀ ਜਾਰੀ ਹੈ ਜੀ।
ਠੀਕ।
ਅਹ ਪਿਛਲੇ ਦਿਨੀ ਨੌ ਛੇ ਦੀ ਗੱਲ ਹੈ ਜੀ, ਇੱਕ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਕੀਤਾ ਗਿਆ ਥਾਣੇ ਸਮਰਾਲੇ ਵਿੱਚ। ਅਹ ਲੁਧਿਆਣਾ ਸਾਈਡ ਤੋਂ ਨੀਲੋ ਖੁਰਦ ਨੂੰ ਇੱਕ ਕਾਰ ਰਾਉਂਡ ਅਪ ਕੀਤੀ ਗਈ ਸੀ, ਅਲਟੋ ਕਾਰ, ਜਿਸ ਵਿੱਚ ਚਾਰ ਨੌਜਵਾਨ ਸਵਾਰ ਸੀਗੇ ਔਰ।